ਨੜਿਨਵੇਂ ਸੀਗਾ ਦੋ ਹਜ਼ਾਰ ਚੌਵੀ ਦਾ, ਉਹਦੇ ਵਿੱਚ ਇਹ ਬਾਈ ਨੇਮ ਸੀ, ਨਾਮਜ਼ਦ ਨਹੀਂ ਸੀਗਾ, ਬਾਈ ਨੇਮ ਸੀਗਾ।
ਹੂੰ ਕੀ ਨਾਮ ਹੈ ਜੀ ਇਹਨਾਂ ਮੁਲਜ਼ਮ ਦਾ ਜੀ?
ਲਖਨਨਾਥ।
ਇਹ ਕਿਹੜੇ ਦੋਸ਼ ਹੇਠ ਆ ਜੀ ਇਹ ਪਰਚੇ ਦੇ?
ਤਿੰਨ ਸੌ ਛਿਹੱਤਰ।
ਕਿੰਨੇ ਟਾਈਮ ਤੋਂ ਫਰਾਰ ਸੀ ਸਰ ਇਹ?
ਇਹ ਕਰੀਬ ਤਿੰਨ ਚਾਰ ਮਹੀਨੇ ਤੋਂ ਫਰਾਰ ਸੀਗਾ।
ਅਹ ਜਿਹੜੇ ਕੱਲ ਕੋਈ ਹੈਪਨ ਹੋਇਆ ਸਰ, ਇਸ ਮਸਲੇ ਨੂੰ ਲੈ ਕੇ ਹੋਇਆ ਗਾ ਜਿਹੜਾ ਇੱਕ ਪੁਲਿਸ ਪਾਰਟੀ ਦੇ ਵੀ ਅਟੈਕ ਕਰਨ ਦਾ ਯਤਨ ਕੀਤਾ ਗਿਆ ਜੀ?
ਹਾਂ, ਇਹਨੂੰ ਲੈਣ ਗਏ ਸੀਗੇ।
ਹੂੰ
ਜਦੋਂ ਉੱਥੇ ਗਏ ਆ, ਜਿਹੜਾ ਇਹਨਾਂ ਦਾ ਭਾਈਚਾਰਾ ਸੀ ਜਿਹੜਾ, ਉਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕਰਕੇ ਛੁਡਾਉਣ ਦੀ ਕੋਸ਼ਿਸ਼ ਕੀਤੀ ਇਹਨੂੰ, ਪਰ ਨਹੀਂ, ਅਸੀਂ ਕਾਬੂ ਕਰਕੇ ਇਹਨੂੰ ਅਰੈਸਟ ਕਰ ਲਿਆ।
ਅਹ ਤੁਹਾਡੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਜੀ ਉਸ ਮਸਲੇ ਤੇ?
ਉਹ ਬਣਦੀ ਕਾਨੂੰਨੀ ਕਾਰਵਾਈ, ਹਾਂ, ਪਰਚਾ ਦਰਜ ਕਰਾਇਆ ਗਿਆ।
ਕੀ ਕਿਸ ਤਰ੍ਹਾਂ ਦਾ ਕੋਈ ਜ਼ਖਮੀ ਤਾਂ ਨਹੀਂ ਹੈਗਾ ਜੀ ਇਸ ਵਿੱਚ?
ਨਹੀਂ।
ਤੇ ਅੱਜ ਦੀ ਸਰ ਕੀ ਕਾਰਵਾਈ ਰਹੀ ਹੈ ਜੀ ਹਸਪਤਾਲ ਦੀ ਅੱਜ?
ਜੇ ਮੈਡੀਕਲ ਜੋ ਕਾਨੂੰਨ ਦੇ ਅਨੁਸਾਰ ਮੈਡੀਕਲ ਹੁੰਦਾ, ਉਹ ਕਰਵਾਇਆ ਗਿਆ। ਉਹ ਕਰਵਾਉਣ ਤੋਂ ਬਾਅਦ ਇਹਨੂੰ ਜੇਲ੍ਹ ਪੇਸ਼ ਕੀਤਾ ਜਾਊਗਾ, ਰਿਮਾਂਡ ਲਿਆ ਜਾਊ, ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਕਰਦੀ ਹੈ।
ਇਹ ਇਕੱਲਾ ਹੀ ਹੈ ਪ- ਪਰਚੇ ਜੀ ਜਾਂ ਹੋਰ ਵੀ ਨਾਲ ਇਹਦੇ ਹੈਗੇ ਆ ਜੀ?
ਨਹੀਂ, ਹੋਰ ਹੈਗਾ, ਹੋਰ ਹੈਗਾ, ਇਹਦਾ ਬ੍ਰਦਰ ਹੈਗਾ ਇੱਥੇ ਅਜੇ।
ਠੀਕ ਹੈ ਸਰ।
ਅੱਛਾ, ਜਿਹੜਾ ਜੇ ਇਹ ਮੁਲਜ਼ਮ ਫੜਿਆ ਲਖਨ, ਕੀ ਮਸਲਾ ਕੀ ਹੈ, ਕੀ ਮੰਗ ਕਰਦੇ ਹੋ ਤੁਸੀਂ?
ਤੇ ਮਸਲਾ ਇਹ ਹੈ ਜੀ, ਸਾਡੀ ਉਹ ਜੋਗੀ ਬਰਾਦਰੀ ਆ, ਜੋਗੀ ਬਰਾਦਰੀ ਦੇ ਵਿੱਚ ਇਹਨੇ ਬਾਹਲੀ ਅੱਤ ਚੱਕੀ ਵੀ ਸੀ। ਇਹ ਜੋਗੀ ਬਰਾਦਰੀ ਦੇ ਵਿੱਚ ਭਾਈਚਾਰਿਆਂ ਦੇ ਵਿੱਚ ਇਹ ਇਹਨਾਂ ਨੇ ਦੋ ਤਿੰਨ ਥਾਵੇਂ ਪਹਿਲਾਂ ਵੀ ਕੁੜੀਆਂ ਨਾਲ ਗਲਤ ਕੰਮ ਕੀਤਾ, ਪੈਸੇ ਪੂਸੇ ਦੇ ਕੇ ਪੈਸੇ ਦੇ ਜ਼ੋਰ ਤੇ ਨਿਕਲਦਾ ਰਿਹਾ ਇਹ ਬੰਦਾ। ਫਿਰ ਉਹ ਸਾਡੀ ਕੁੜੀ ਕੱਲੀ ਸੀ, ਭਰਜਾਈ ਮੇਰੀ, ਤੇ ਫਿਰ ਉਹਨੂੰ ਕੱਲੀ ਨੂੰ ਦੇਖ ਕੇ ਇਹ ਤਿੰਨ ਬੰਦੇ ਗੈਂਗ ਬਣਾ ਕੇ, ਲਾਖਨ ਤੇ ਅਜੇ ਵਿਸ਼ਾਲ ਵਰਗੇ, ਇਹ ਗੈਂਗ ਬਣਾ ਕੇ ਨਸ਼ਾ ਪਾਣੀ ਖਾ ਕੇ ਕੁੜੀ ਤੇ ਇਹਨਾਂ ਨੇ ਅਟੈਕ ਕਰਕੇ ਕੁੜੀ ਦੀ ਪਹਿਲਾਂ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਇਹਨਾਂ ਨੇ ਲਾਖਨ ਵਰਗਿਆਂ ਨੇ ਰੇਪ ਕੀਤਾ। ਕੋਲ ਦੇ ਗੁਆਂਢੀਆਂ ਨੂੰ ਜਦੋਂ ਛੂਹ ਲੱਗੀ, ਬਿੜਕ ਲੱਗੀ, ਉਹ ਦੋ ਬੰਦੇ ਫਰਾਰ ਹੋ ਗਏ। ਲਾਖਨ ਮੌਕੇ ਤੇ ਫੜ ਲਿਆ, ਜਨਤਾ ਨੇ ਫੜ ਲਿਆ। ਫਿਰ ਜਨਤਾ ਦੇ ਵਿੱਚੋਂ ਭੱਜ ਨੱਠ ਕਰਕੇ ਲੋਕਾਂ ਨੂੰ ਭਰਮਾ ਕੇ ਫਿਰ ਇਹ ਭੱਜ ਗਿਆ। ਤਿੰਨ ਮਹੀਨੇ ਫਰਾਰ ਰਿਹਾ। ਕੱਲ ਫਿਰ ਇਹ ਲਾਖਨ ਫੜਿਆ ਗਿਆ। ਇਹ ਚਾਰ ਸੌ ਵੀਹ ਕਰਦਾ ਜੀ, ਬਾਹਰਲੀਆਂ ਕੰਟਰੀਆਂ 'ਚ ਜਾਂਦਾ ਇਹ, ਜਿਵੇਂ ਜੰਮੂ ਵਗ ਗਿਆ, ਮਹਾਰਾਸ਼ਟਰ, ਐਮਪੀ, ਗੁਜਰਾਤ, ਚੰਡੀਗੜ੍ਹ। ਇਹ ਸਾਧਪੁਣਾ ਬਣਦਾ ਹੈ। ਸਾਧ ਬਣ ਕੇ ਲੋਕਾਂ ਨਾਲ ਚਾਰ ਸੌ ਵੀਹਾਂ ਕਰਕੇ ਠੱਗੀਆਂ ਮਾਰ ਕੇ ਪ੍ਰਾਪਰਟੀ ਪੂਰੀ ਦੋ ਤਿੰਨ ਚਾਰ ਕਰੋੜ ਦੀ ਇੱਥੇ ਭਦੌੜ 'ਚ ਇਕੱਠੀ ਕਰੀ ਬੈਠਾ ਹੈ। ਤੇ ਇਹ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਮਹੱਲੇ ਦੀਆਂ ਨਾਲ, ਬਾਹਰ ਦੀਆਂ ਨਾਲ ਇਹ ਬਰਾਦਰੀ ਤੌਰ ਤੇ ਬਹੁਤ ਗਲਤ ਕੰਮ ਕਰਦਾ ਹੈ। ਤੇ ਇਹਨਾਂ ਨੂੰ ਸਖਤ ਤੋਂ ਸਖਤ ਇਹ ਜਿਹੜੇ ਦੋਸ਼ੀ ਬੰਦੇ ਗੇ ਪੂਰੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਅੱਗੇ ਤੋਂ ਇਹ ਕਿਸੇ ਦੀ ਧੀ ਭੈਣ ਦੇ ਘਰੇ ਨਾ ਜਾਵੇ ਤੇ ਨਾ ਕਿਸੇ ਦੀ ਧੀ ਭੈਣ ਨੂੰ ਮਾੜਾ ਧੱਕੇ। ਇੱਕ ਮੇਰੀ ਬੇਨਤੀ ਇਹ ਆ ਵੀ ਜਿਹੜਾ ਇਹ ਸਾਧ ਦਾ ਰੂਪ ਧਾਰ ਕੇ ਲੋਕਾਂ ਨਾਲ ਚਾਰ ਸੌ ਵੀਹ ਕਰਦਾ ਹੈ, ਠੱਗੀਆਂ ਮਾਰਦਾ ਹੈ, ਇਹਦੇ ਤੇ ਵੀ ਪਾਬੰਦੀ ਪੂਰੇ ਵੱਡੇ ਪੱਧਰ ਦੀ ਲੱਗਣੀ ਚਾਹੀਦੀ ਹੈ।
ਕੀ ਕੱਲ ਇਹਨੂੰ ਫੜਨਗੇ ਪੁਲਿਸ ਪਾਰਟੀ ਤੇ ਇਹਨਾਂ ਨੇ ਹਮਲਾ ਕੀਤਾ?
ਤੇ ਪੁਲਿਸ ਪੁਲਿਸ ਕੱਲ ਜੀ ਸਾਨੂੰ ਛੂਹ ਲੱਗੀ ਸੀ ਜੀ, ਪੁਲਿਸ ਗਈ ਸੀ ਭਾਈ ਰੂਪੇ ਤੇ ਨਾਲ ਇੱਕ ਨਾਲ ਮੈਂ ਆਪਣਾ ਇੱਕ ਛੋਟਾ ਭਰਾ ਤੇ ਇੱਕ ਭਰਜਾਈ ਵੀ ਘੱਲੀ ਸੀ, ਪਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੁਲਿਸ ਤੇ ਵੀ ਇਹਨਾਂ ਨੇ ਹਾਥਾਪਾਈ ਬਹੁਤ ਕੀਤੀ ਆ ਜੀ ਭਾਈ ਰੂਪੇ ਤੇ। ਜਿਹੜਾ ਮੇਰਾ ਭਰਜਾਈ ਤੇ ਭਾਈ ਗਿਆ ਸੀ, ਉਹਨਾਂ ਦੀ ਵੀ ਵਿੱਚ ਇਹਨਾਂ ਨੇ ਕੁੱਟਮਾਰ ਕੀਤੀ ਆ ਜੀ। ਤੇ ਪੁਲਿਸ ਦੀ ਵੀ ਕੱਲ ਇਹਨਾਂ ਨੇ ਧੱਕੇ ਧੁੱਕੇ ਦਿੱਤੇ ਆ। ਨਾਲ ਇੱਕ ਮੈਡਮ ਸੀ, ਤਿੰਨ ਪੁਲਿਸ ਵਾਲੇ ਸੀ। ਪੁਲਿਸ ਦੇ ਵੀ ਇਹਨਾਂ ਨੇ ਬਹੁਤ, ਇਹਨਾਂ ਦੇ ਮਹੱਲੇ ਦੇ ਬੰਦਿਆਂ ਨੇ ਇਹਨੇ ਹਵਾ ਹੁਵਾ ਕਰਾਈ ਆ ਤੇ ਆਪਣੇ ਆਪ ਨੂੰ ਪੂਰਾ ਭੌ ਦੌੜਦਾ। ਇਹ ਸਾਡੀ ਬਰਾਦਰੀ ਦਾ ਬੰਦਾ ਹੈ ਲਾਖਣਾ, ਇਹ ਪੂਰਾ ਗੈਂਗਸਟਰ ਬਣਿਆ ਵਾ ਜੀ।
ਜਿਹੜਾ ਭਾਈ ਰੂਪੇ ਉੱਥੇ ਵਰਦੀ ਵੁਰਦੀ ਵੀ ਪਾੜੀ ਹੈ ਪੁਲਿਸ ਵਾਲਿਆਂ ਦੀ।
ਤੇ ਵਰਦੀ ਵੀ ਵਰਦੀ ਵੁਰਦੀ ਵੀ ਪਾੜੀ ਆ ਜੀ ਇਹਨਾਂ ਨੇ ਪੁਲਿਸ ਵਾਲਿਆਂ ਦੀ ਉੱਥੇ ਭਾਈ ਰੂਪੇ ਦੇ ਵਿੱਚ। ਪੁਲਿਸ ਨਾਲ ਵੀ ਬਹੁਤ ਹਾਥਾਪਾਈ ਕੀਤੀ ਆ ਤੇ ਕੁੱਟਮਾਰ ਵੀ ਕੀਤੀ ਆ ਜੀ ਸਾਡੇ ਬੰਦਿਆਂ ਨੇ।